ਗੁਰਬਾਣੀ ਦਾ ਫਰਮਾਨ ਹੈ, ਵਿੱਚ ਦੁਨੀਆ ਸੇਵ ਕਮਾਈਏ ਤਾਂ ਦਰਗਹਿ ਬੈਸਣ ਪਾਈਐ। ਤੇ ਸੇਵਾ ਬਹੁਤ ਸਾਰੇ ਲੋਕ ਕਰਦੇ ਆ, ਪਰ ਅਸਲ ਸੇਵਾ ਕੀ ਹੈ, ਇਸ ਦੇ ਬਾਰੇ ਵਿੱਚ ਵੀ ਗੁਰੂ ਸਾਹਿਬਾਂ ਨੇ ਦੱਸਿਆ ਕਿ ਗਰੀਬ ਦਾ ਮੂੰਹ ਗੁਰੂ ਦੀ ਗੋਲਕ।
ਤਾਂ ਸੇਵਾ ਹੋਣੀ ਕਿੱਥੇ ਚਾਹੀਦੀ ਹੈ? ਜਿੱਥੇ ਸੇਵਾ ਦੀ ਲੋੜ ਹੋਵੇ, ਜ਼ਰੂਰਤਮੰਦਾਂ ਦੀ ਬਾਂਹ ਫੜਨੀ ਚਾਹੀਦੀ ਹੈ। ਪਰ ਅੱਜ ਹਾਲਾਤ ਅਜਿਹੇ ਬਣ ਚੁੱਕੇ ਹੈ ਕਿ ਜਿਨ੍ਹਾਂ ਨੇ ਧਰਮ ਦਾ ਪ੍ਰਚਾਰ ਕਰਨਾ ਸੀ, ਉਹਨਾਂ ਦੇ ਹੀ ਹਾਲਾਤ ਇੰਨੇ ਮਾੜੇ ਹੋ ਗਏ ਕਿ ਉਹਨਾਂ ਦਾ ਜੀਵਨ ਬਸਰ ਜਿਹੜਾ ਹੈਗਾ, ਗੁਜ਼ਰ ਬਸਰ ਔਖਾ ਹੋ ਗਿਆ। ਮੇਰੇ ਕਹਿਣ ਤੋਂ ਭਾਵ ਹੈ ਗ੍ਰੰਥੀ ਸਿੰਘ। ਗੁਰੂ ਕੇ ਗ੍ਰੰਥੀ ਸਿੰਘ ਨੂੰ ਗੁਰੂ ਕੇ ਵਜ਼ੀਰ ਕਿਹਾ ਜਾਂਦਾ ਹੈ, ਪਰ ਵਜ਼ੀਰ ਹੋਣ ਤੋਂ ਬਾਅਦ ਵੀ ਅੱਜ ਗ੍ਰੰਥੀ ਸਿੰਘਾਂ ਦੀ ਹਾਲਤ ਜਿਹੜੀ ਹੈਗੀ ਹੈ ਪਿੰਡਾਂ ਦੇ ਵਿੱਚ ਬਹੁਤ ਮਾੜੀ ਹੋ ਚੁੱਕੀ ਹੈ। ਤਾਂ ਸਵਾਲ ਇਹ ਉੱਠਦਾ ਹੈ ਕਿ ਗ੍ਰੰਥੀ ਸਿੰਘਾਂ ਦੀ ਕਿਸੇ ਨੇ ਸਾਰ ਨਹੀਂ ਲਈ, ਗ੍ਰੰਥੀ ਸਿੰਘਾਂ ਦੀ ਕਿਸੇ ਨੇ ਬਾਂਹ ਨਹੀਂ ਫੜੀ। ਸੇਵਾ ਬਹੁਤ ਸਾਰੇ ਲੋਕ ਕਰ ਰਹੇ ਹੈ, ਪਰ ਬਹੁਤ ਸਾਰੇ ਲੋਕ ਪੱਖਿਆਂ ਦੇ ਉੱਤੇ ਨਾਂ ਲਿਖਾ ਕੇ ਦੇਣ ਦੀ ਸੇਵਾ ਵੀ ਕਰਦੇ, ਵਾਟਰ ਕੂਲਰਾਂ ਦੇ ਉੱਤੇ ਨਾਂ ਲਿਖਾ ਕੇ ਦੇਣ ਦੀ ਸੇਵਾ ਵੀ ਕਰਦੇ, ਹੋਰ ਬੜੇ ਤਰ੍ਹਾਂ ਦੀ ਸੇਵਾ ਕਰਦੇ ਆ, ਪਰ ਫਿਰ ਵੀ ਵਿਰਲੇ ਵਿਰਲੇ ਇਹੋ ਜਿਹੇ ਜ਼ਰੂਰ ਆ ਜਿਨ੍ਹਾਂ ਨੇ ਉਹਨਾਂ ਨੂੰ ਸਾਂਭਿਆ, ਜਿਨ੍ਹਾਂ ਨੂੰ ਕੋਈ ਨਹੀਂ ਸਾਂਭ ਰਿਹਾ, ਜਿਨ੍ਹਾਂ ਨੂੰ ਸਾਂਭਣ ਦੀ ਲੋੜ ਸੀ। ਸੋ ਅੱਜ ਸੰਸਥਾ ਹੈ ਧੰਨ ਮਾਤਾ ਗੁਜਰੀ ਜੀ ਟਰਸਟ ਜਗਰਾਉਂ ਤੋਂ, ਸਾਡੇ ਨਾਲ ਸੇਵਾਦਾਰ ਵੀ ਹੈ, ਗ੍ਰੰਥੀ ਸਿੰਘ ਵੀ ਹੈ। ਸੋ ਗ੍ਰੰਥੀ ਸਿੰਘਾਂ ਨੂੰ ਮਹੀਨਾਵਾਰੀ ਰਾਸ਼ਨ ਜਿਹੜਾ ਹੈਗਾ ਉਹ ਦੇਣ ਦਾ ਕਾਰਜ ਆਰੰਭਿਆ ਗਿਆ। ਪਹਿਲਾਂ ਫਤਿਹ ਸਾਂਝੀ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ। ਤੁਸੀਂ ਜੋ ਕਾਰਜ ਕਰ ਰਹੇ ਹੋ, ਇਹ ਕਾਰਜ ਕੀ ਹੈ? ਕਿਉਂ ਗ੍ਰੰਥੀ ਸਿੰਘਾਂ ਦੇ ਲਈ ਤੁਸੀਂ ਖੜ੍ਹੇ ਹੋਏ ਹੋ ਤੇ ਕੀ ਕੁਝ ਅੱਜ ਕਰ ਰਹੇ ਹੋ?
ਜੀ, ਰਾਸ਼ਨ ਪ੍ਰੋਗਰਾਮ ਤੇ ਸਾਡੇ ਵੱਡੇ ਵੀਰ ਜਸਵਿੰਦਰ ਸਿੰਘ ਬਸਰਾ, ਬਾਈ ਗੁਰਪਾਲ ਹੋਣੀ ਛਿਆਟਾ ਤੇ ਰਾਏ ਪਰਿਵਾਰ, ਗਾਂਧੀ ਪਰਿਵਾਰ, ਇਹ ਸਾਰੇ ਭੈਣਾਂ ਭਰਾਵਾਂ ਨੇ ਰਲ ਕੇ, ਗੁਰਮੇਲ ਸਿੰਘ ਸਕਾਟਲੈਂਡ, ਉਹਨਾਂ ਦਾ ਸਾਰਿਆਂ ਦਾ ਸਾਡਾ ਮਨ ਬਣਿਆ ਵੀ ਅਸੀਂ ਜਿਹੜੇ ਆਪਣੇ ਅੱਜ ਮੁਲਕ ਤੋਂ ਜਿਹੜੀ ਗੱਲ ਆ ਵੀ ਆਪਣੇ ਗ੍ਰੰਥੀ ਉਹਨਾਂ ਦਾ ਮਨੋਬਲ ਤੇ ਗ੍ਰਾਫ ਉੱਚਾ ਚੱਕਣ ਲਈ ਅਸੀਂ ਹਰੇਕ ਪਿੰਡ ਦੇ ਜਿਹੜੇ ਜਗਰਾਉਂ ਏਰੀਏ 'ਚ 84 85 ਪਿੰਡ ਪੈਂਦੇ ਆ, ਹਰੇਕ ਪਿੰਡ ਦੇ ਇਹਨਾਂ ਸਿੰਘਾਂ ਦੀ ਡਿਊਟੀ ਲਾਈ ਹੈ ਜੀ ਭਾਈ ਸਾਹਿਬ ਉਹਨਾਂ ਦੀ ਵੀ ਸਾਨੂੰ ਹਰੇਕ ਸਿੰਘ ਦਾ ਡਾਟਾ ਦਿਓ, ਜਿਹਦੇ ਬੱਚੇ ਪੜ੍ਹਦੇ ਨੇ, ਤਾਂ ਅਸੀਂ ਉਹਨੂੰ ਇੱਥੋਂ ਮਹੀਨਾ ਬਾਅਦ ਕੋਸ਼ਿਸ਼ ਕਰਨੀ ਹੈ ਜੀ। ਸਾਡੇ ਏਰੀਏ ਦੇ ਵਿੱਚ ਜਿਹੜਾ 150-200 ਗੁਰਦੁਆਰਾ ਸਾਹਿਬ ਹੈਗੇ ਨੇ, ਜਿਨ੍ਹਾਂ ਦਾ ਗ੍ਰਾਫ ਨਹੀਂ ਇਨਕਮ ਹੈਗੀ, ਉਹਨਾਂ ਗ੍ਰੰਥੀ ਸਿੰਘਾਂ ਦੇ ਕੋਸ਼ਿਸ਼ ਕਰਕੇ ਵੀ ਉਹਨਾਂ ਦੇ ਨਾਲ ਅਸੀਂ ਤਾਲਮੇਲ ਰੱਖ ਸਕੀਏ, ਜਿਹੜੀ ਸਾਡੀ ਸਿੱਖੀ ਹੈ ਚੜ੍ਹਦੀ ਕਲਾ 'ਚ।
ਤੁਸੀਂ ਕਾਫੀ ਪੈਸਾ ਲੱਗਦਾ ਹੋਣਾ ਜੀ ਇਹਦੇ ਵਿੱਚ, ਕਾਫੀ ਪਿੰਡ ਤੁਸੀਂ ਦੱਸੇ ਆ ਵੀ ਜੇ ਸੇਵਾ ਕਰਨੀ। ਤੁਸੀਂ ਇਹ ਨਹੀਂ ਸੋਚਿਆ ਵੀ ਆਪਣੇ ਨਾਂ ਲਿਖਾ ਕੇ ਵਾਟਰ ਕੂਲਰ ਦਈਏ, ਸੋਭਾ ਕਰਾਈਏ, ਪੱਖਿਆਂ ਦੇ ਉੱਤੇ ਨਾਂ ਲਿਖਾ ਦਈਏ ਜਾਂ ਕਿਤੇ ਹੋਰ ਇਹੋ ਜਿਹੇ ਗੇਟ ਬਣਵਾ ਦਈਏ? ਉੱਥੇ ਨਹੀਂ ਸੋਚਿਆ? ਅੱਜ ਸੇਵਾ ਤਾਂ ਇੱਦਾਂ ਹੀ ਚੱਲ ਰਹੀ ਹੈ।
ਹਾਂਜੀ, ਇਹ ਗੁਰੂ ਸਾਹਿਬ ਦੀ ਕਿਰਪਾ ਰਹੀ ਹੈ ਜੀ। ਪਿਛਲੇ 10 ਸਾਲ ਤੋਂ ਬਾਈ ਕੁਲਵਰਨ ਹੋਣੀ, ਬਾਈ ਜਸਵਿੰਦਰ ਹੋਣੀ, ਰਾਏ ਪਰਿਵਾਰ, ਗਾਂਧੀ ਪਰਿਵਾਰ, ਅਸੀਂ ਚਾਰ ਤਾਂ ਕਿਡਨੀ ਦੇ ਹਸਪੀਟਲ ਚਲਾ ਰਹੇ ਹਾਂ ਤੇ ਉੱਥੇ ਵੀ ਕਿਸੇ ਬੰਦੇ ਦਾ ਵਿਸ਼ੇਸ਼ ਦਾ ਨਾਂ ਨਹੀਂ ਹੋਣਾ। ਤੁਹਾਨੂੰ ਆਪਾਂ ਗੇੜਾ ਵੀ ਕੱਢਾਂਗੇ, ਉੱਥੇ ਜਾਵਾਂਗੇ ਵੀ ਅੱਜ, ਤੇ ਕਿਸੇ ਦਾ ਨਾਂ ਨਹੀਂ ਜੀ। ਗੁਰੂ ਸਾਹਿਬ ਤੋਂ ਵੱਡਾ ਕਿਹਦਾ ਨਾਂ ਹੋ ਸਕਦਾ? ਤੇ ਸਾਡਾ ਫਰਜ਼ ਹੀ ਬਣਦਾ ਵੀ ਜੇ ਉਹ ਗੁਰੂ ਸਾਹਿਬ ਪੂਰਨੇ ਪਾ ਗਏ, ਆਪਾਂ ਉਹਨਾਂ ਦੇ ਬੱਚੇ ਹੀ ਆ ਤੇ ਇਹਨਾਂ ਭੈਣਾਂ ਭਰਾਵਾਂ ਦੀ ਆਪਾਂ ਸਾਂਭ ਕਰੀਏ, ਤਾਂ ਕਿ ਆਉਣ ਵਾਲੀ ਪੀੜ੍ਹੀ ਹੈ ਜਿਹੜੀ, ਇਹ ਫਿਰ ਉਹਨਾਂ ਨੂੰ ਸੰਭਾਲਣ।
ਹੁਣ ਤੁਸੀਂ ਡਾਟਾ ਇਕੱਠਾ ਕੀਤਾ ਜੀ ਗ੍ਰੰਥੀ ਸਿੰਘਾਂ ਦਾ, ਕਿਹੋ ਜਿਹੇ ਹਾਲਾਤ ਮਿਲੇ ਤੁਹਾਨੂੰ? ਗੁਰੂ ਕੇ ਵਜ਼ੀਰ ਕਿਹਾ ਜਾਂਦਾ, ਵਜ਼ੀਰਾਂ ਦੇ ਤਾਂ ਫਿਰ ਮਹਿਲ ਹੋਣੇ ਚਾਹੀਦੇ ਸੀ, ਮਹਿਲ ਮਿਲੇ ਤੁਹਾਨੂੰ?
ਦੇਖੋ, ਕਈ ਗੁਰਦੁਆਰਾ ਸਾਹਿਬ ਦੇ ਵਿੱਚ ਇਨਕਮ ਬਹੁਤ ਆ, ਉਹ ਵੀਰ ਬਹੁਤ ਚੜ੍ਹਦੀ ਕਲਾ 'ਚ ਨੇ। ਅਸੀਂ ਉਹਨਾਂ ਨੂੰ ਲਿਆ ਹੈਗਾ, ਜਿਹੜੇ ਜਿੰਨੇ ਵੀ ਪਰਿਵਾਰ ਅੱਜ ਆਏ ਨੇ ਉਹਨਾਂ ਨੂੰ ਲਿਆ ਵਾ, ਜਿਹੜੇ ਗੁਰੂ ਘਰਾਂ ਦੀ ਇਨਕਮ ਘੱਟ ਆ, ਜਿਵੇਂ ਗ੍ਰੰਥੀ ਸਿੰਘ ਦੀ ਕਈ ਵੀਰ ਆਏ ਨੇ, ਉਹਨਾਂ ਦੀ 4-5 ਹਜ਼ਾਰ ਹੀ ਤਨਖਾਹ ਵਾ। ਤੁਹਾਨੂੰ ਵੀ ਪਤਾ ਹੈ ਮਹਿੰਗਾਈ ਦਾ ਜ਼ਮਾਨਾ ਵਾ। ਅਸੀਂ ਕਿਹਾ ਚਲੋ ਹੋਰ ਨਹੀਂ ਤਾਂ ਅਸੀਂ ਰਾਸ਼ਨ ਦਾ ਪ੍ਰੋਗਰਾਮ, ਅਸੀਂ ਉਹਨਾਂ ਨੂੰ ਮੰਥਲੀ ਰਾਸ਼ਨ ਦਈਏ। ਫਿਰ ਇਹਨਾਂ ਨੂੰ ਕਹਿ ਤਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਵੀ ਗ੍ਰੰਥੀ ਸਿੰਘ ਦੀ ਸਾਡੇ ਏਰੀਏ ਦੇ ਵਿੱਚ ਕੋਈ ਧੀ ਭੈਣ ਵਿਆਹੁਣ ਵਾਲੀ ਆ, ਸਾਨੂੰ 2 ਮਹੀਨੇ ਪਹਿਲਾਂ ਇਹ ਸਿੰਘਾਂ ਦੀ ਡਿਊਟੀ ਲਾਤੀ, ਤੁਸੀਂ ਲਿਸਟ ਬਣਾ ਲਓ। ਇਸੇ ਗੁਰਦੁਆਰਾ ਸਾਹਿਬ ਹੀ ਅਸੀਂ 10-10, 20-20 ਵਿਆਹ ਹਰ 3 ਮਹੀਨਿਆਂ ਬਾਅਦ ਗ੍ਰੰਥੀ ਸਿੰਘਾਂ ਦੇ ਪਰਿਵਾਰਾਂ ਦੇ ਬੱਚਿਆਂ ਦੇ ਕਰਿਆ ਕਰਾਂਗੇ ਸਾਰਾ ਸਮਾਨ।
ਮਤਲਬ ਜਿਹੜੇ ਗ੍ਰੰਥੀ ਸਿੰਘਾਂ ਨੂੰ ਕੋਈ ਪਰਿਵਾਰਕ ਮਜਬੂਰੀ ਪੈ ਗਈ, ਉਹ ਦਿਲ ਖੋਲ੍ਹ ਕੇ ਤੁਹਾਡੇ ਕੋਲ ਆ ਜਾਣ।
ਹਾਂਜੀ, ਬਿਲਕੁਲ ਜੀ, ਸਾਡੇ ਇਲਾਕੇ ਦੇ ਜਿਹੜੇ ਵੀ ਇਹ ਵੀਡੀਓ ਭੈਣ ਭਰਾ ਸੁਣਦੇ ਨੇ, ਜਗਰਾਉਂ ਏਰੀਏ ਦੇ ਵਿੱਚ 85 ਪਿੰਡ ਪੈਂਦੇ ਨੇ।
ਤੁਹਾਡੇ ਇਲਾਕੇ ਦੇ।
ਕੋਈ ਵੀ ਗ੍ਰੰਥੀ ਸਿੰਘ ਜਿਹੜਾ ਆਪਦਾ ਖਰਚਾ ਪਾਣੀ, ਪ੍ਰਸ਼ਾਦਾ ਪਾਣੀ ਨਹੀਂ ਚਲਾ ਪਾ ਰਿਹਾ, ਉਹ ਸਾਨੂੰ ਆ ਕੇ ਧੰਨ ਮਾਤਾ ਗੁਜਰੀ ਟਰਸਟ ਨੂੰ ਸੰਪਰਕ ਕਰ ਲਵੇ। ਬਾਈ ਗੁਰਵਿੰਦਰ ਉਹਨਾਂ ਦੀ ਡਿਊਟੀ ਲਾਤੀ ਹੈ ਵੀ ਇਹਨਾਂ ਨੂੰ ਕਹਿ ਤਾ ਵੀ ਭਾਈ ਸਾਹਿਬ ਸਾਨੂੰ ਤੁਸੀਂ ਡਾਟਾ ਭੇਜੋ। ਉਹ ਸਿਰਫ ਆਪਦੇ ਗੁਰਦੁਆਰਾ ਸਾਹਿਬ ਤੋਂ ਲਿਖਾ ਕੇ ਦੇ ਦੇਣ ਸਾਨੂੰ ਵੀ ਅਸੀਂ ਇੱਥੇ ਡਿਊਟੀ ਇੰਨੇ ਚਿਰ ਤੋਂ ਕਰਦੇ ਹਾਂ ਔਰ ਜੀਵਨ ਵਾਲੇ ਸਿੱਖ ਹੋ, ਸਿੰਘ ਹੋ, ਠੀਕ ਹੈ ਜੀ। ਤੇ ਉੱਥੇ ਲੰਬੇ ਸਮੇਂ ਤੋਂ ਇੱਕ ਗੁਰਦੁਆਰਾ ਸਾਹਿਬ ਡਿਊਟੀ ਕਰਦੇ ਹੋਣ, ਉਹ ਆ ਜਾਣ ਤੇ ਉਹ ਆ ਕੇ ਸਾਡੇ ਤੋਂ ਆਪਦਾ ਕਾਰਡ ਬਣਵਾ ਲੈਣ। ਮੈਂ ਤੁਹਾਨੂੰ ਦੱਸੂਗਾ ਵੀ ਇਹ ਸਿੰਘਾਂ ਨੇ ਅੱਜ ਕਾਰਡ ਬਣਾਏ ਨੇ ਭਾਈ ਸਾਹਿਬ ਉਹਨਾਂ ਨੇ, ਤੇ ਇਹ ਗੁਰੂ ਸਾਹਿਬ ਦੀ ਕਿਰਪਾ ਸਾਡੇ ਤੇ।
ਸਿੰਘ ਸਾਹਿਬ, ਕਿਵੇਂ ਦੇਖਦੇ ਹੋ? ਗ੍ਰੰਥੀ ਸਿੰਘਾਂ ਨੂੰ ਇਹਨਾਂ ਨੇ ਕਿਹਾ ਵੀ ਅਸੀਂ ਕਰੀਏ, ਤੁਸੀਂ ਗਏ ਹੋਵੋਗੇ, ਪਹੁੰਚ ਕੀਤੀ ਹੋਊ।
ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਦਾ ਸਮਾਂ ਜੀ ਗੁਜ਼ਰ ਰਿਹਾ, ਗ੍ਰੰਥੀ ਸਿੰਘਾਂ ਵਾਸਤੇ ਤਾਂ ਕਹਿਣ ਨੂੰ ਗੁਰੂ ਕੇ ਵਜ਼ੀਰ ਕਿਹਾ ਜਾਂਦਾ, ਪਰ ਮਾਲੀ ਹਾਲਤ ਬਹੁਤ ਮਾੜੀ ਹੈ। ਕਿਤੇ ਪ੍ਰਬੰਧਕ ਕਮੇਟੀਆਂ ਜਿਹੜਾ ਉਹ ਪ੍ਰਬੰਧ ਨਹੀਂ ਚੰਗੀ ਤਰ੍ਹਾਂ ਦੇਖ ਰਹੀਆਂ। ਪ੍ਰਬੰਧ ਭਾਂਡਿਆਂ ਦਾ ਦੇਖ ਲੈਣਗੇ, ਹੋਰ ਚੀਜ਼ਾਂ ਦਾ ਦੇਖ ਲੈਣਗੇ, ਗੋਲਕ ਦਾ ਦੇਖ ਲੈਣਗੇ, ਪਰ ਗ੍ਰੰਥੀ ਸਿੰਘ ਬਾਰੇ ਸੋਚਣ ਵਾਲਾ ਕੋਈ ਵਿਰਲਾ ਹੀ ਹੈ। ਕੋਈ ਗ੍ਰੰਥੀ ਸਿੰਘ ਦਾ ਪਰਿਵਾਰ ਹੈ ਕਿਸ ਹਾਲਤ ਵਿੱਚ ਰਹਿ ਰਿਹਾ, ਉਹ ਪ੍ਰਬੰਧਕ ਕਮੇਟੀਆਂ ਬਹੁਤ ਘੱਟ ਧਿਆਨ ਦਿੰਦੀਆਂ।
ਕਿੰਨੀ ਕੁ ਆਮਦਨ 'ਚ ਗੁਜ਼ਾਰਾ ਕਰ ਰਹੇ ਤੁਹਾਨੂੰ ਜੋ ਕੇਸ ਤੁਹਾਨੂੰ ਵੇਖਣ ਨੂੰ ਮਿਲਦੇ?
ਬਹੁਤ ਘੱਟ ਆਮਦਨ ਆ ਜੀ, ਕਈ ਦੀ 4000 ਆ, 5000 ਆ, ਪਰਿਵਾਰ ਵੱਡਾ ਵਾ।
ਮਹੀਨੇ ਦੀ ਆਮਦਨ ਜਿਹੜੀ?
ਮਹੀਨੇ ਦੀ ਆਮਦਨ ਤਾਂ ਹੁਣ ਦੇਖੋ ਜੀ, ਗਰਮੀਆਂ ਦੇ ਵਿੱਚ ਤੇ ਪ੍ਰੋਗਰਾਮ ਵੀ ਘੱਟ ਜਾਂਦੇ। ਗਰਮੀਆਂ ਦੇ ਵਿੱਚ ਪ੍ਰੋਗਰਾਮ ਵੀ ਘੱਟ ਨੇ, ਗ੍ਰੰਥੀ ਸਿੰਘ ਵੱਲ ਹੋਰ ਕੋਈ ਆਮਦਨ ਹੀ ਨਹੀਂ ਬਗੈਰ ਤਨਖਾਹ ਤੋਂ। ਸਰਦੀਆਂ ਦੇ ਵਿੱਚ ਚਲੋ ਵੀ ਅਖੰਡ ਪਾਠ ਆ ਜਾਂਦੇ ਸਾਹਿਬ।
4-4 ਹਜ਼ਾਰ 'ਚ ਗੁਜ਼ਾਰਾ ਕਰ ਰਹੇ ਨੇ।
ਹਾਂਜੀ, ਬਹੁਤ ਮਾੜੀ ਹਾਲਤ ਆ। ਤੁਸੀਂ ਆਪ ਹੀ ਹਿਸਾਬ ਲਾ ਕੇ ਦੇਖੋ, ਜੇ ਕੋਈ ਵੱਡਾ ਅਮੀਰ ਆਦਮੀ ਆ, ਉਹ 4000 ਦਾ ਇੱਕ ਟਾਈਮ ਦਾ ਖਾਣਾ ਹੀ ਖਾ ਜਾਂਦਾ। ਤੇ ਸਾਡੇ ਗ੍ਰੰਥੀ ਸਾਹਿਬਾਨ 4000 ਦੇ ਵਿੱਚ ਇੱਕ ਮਹੀਨਾ ਕੱਢਦੇ ਨੇ। ਦੇਖੋ ਤੁਸੀਂ ਹਿਸਾਬ ਲਾ ਕੇ ਵੀ ਕਿਸ ਤਰ੍ਹਾਂ ਉਹਨਾਂ ਨੇ ਬੱਚਿਆਂ ਦੀਆਂ ਫੀਸਾਂ ਵੀ ਦੇਣੀਆਂ ਨੇ, ਲੀੜਾ ਕੱਪੜਾ ਵੀ ਦੇਣਾ ਜੀ, ਤੇ ਘਰ ਦੇ ਵਿੱਚ ਰਾਸ਼ਨ ਵੀ ਹੋ। ਕਿਉਂਕਿ ਅੱਜ ਕੱਲ੍ਹ ਸਮਾਂ ਐਸਾ ਆ ਗਿਆ ਕਿ ਜੇ ਅੱਗੇ ਪਹਿਲੇ ਗ੍ਰੰਥੀ ਸਿੰਘ ਡਾਲੀ ਕਰ ਲੈਂਦੇ ਸੀ ਘਰਾਂ ਚੋਂ ਜਾ ਕੇ, ਹੁਣ ਘਰਾਂ ਦੇ ਵਿੱਚੋਂ ਡਾਲੀ ਵੀ ਨਹੀਂ ਜਾ ਸਕਦੇ। ਕਿਉਂ ਨਹੀਂ ਜਾ ਸਕਦੇ? ਕਿਉਂਕਿ ਘਰਾਂ ਦੇ ਵਿੱਚੋਂ ਜਵਾਬ ਉਸ ਤਰ੍ਹਾਂ ਦੇ ਮਿਲਦੇ ਨੇ, ਬਾਬਾ ਜੀ ਸਾਝਰੇ ਆ ਗਏ, ਹਜੇ ਤਾਂ ਅਸੀਂ ਬੱਚੇ ਤਿਆਰ ਕਰਨੇ ਨੇ, ਕਿਉਂਕਿ ਜਦੋਂ ਇਹਦੀਆਂ ਮੁਸ਼ਕਲਾਂ ਦਾ ਸਾਹਮਣਾ ਗ੍ਰੰਥੀ ਸਿੰਘਾਂ ਨੂੰ ਕਰਨਾ ਪੈਂਦਾ, ਉਸ ਵੇਲੇ ਅਗਲਾ ਕਹਿ ਦਿੰਦਾ ਜੀ ਇਹ ਤੋਂ ਘਰੇ ਪਕਾ ਕੇ ਖਾ ਲਈਏ। ਪਰ 4000 ਦੇ ਵਿੱਚ ਮੈਨੂੰ ਪਤਾ, ਸਾਨੂੰ ਪਤਾ, ਸਾਡੇ ਤੇ ਗੁਜ਼ਰ ਚੁੱਕੀਆਂ ਨੇ ਜੀ ਜਿੰਨੇ ਗ੍ਰੰਥੀ ਸਾਹਿਬਾਨ ਨੇ। ਬਹੁਤ ਅਸੀਂ ਧੰਨਵਾਦ ਕਰਦੇ ਹਾਂ ਬਾਬਾ ਜੀ ਦਾ, ਜਿਨ੍ਹਾਂ ਨੇ ਇਹ ਸੇਵਾ ਬਾਹਰਲਿਆਂ ਦੇ ਨਾਲ ਰਲ ਕੇ, ਠੀਕ ਹੈ ਜੀ, ਉਪਰਾਲਾ ਕੀਤਾ, ਸਾਡੇ ਬਾਰੇ, ਗ੍ਰੰਥੀ ਸਿੰਘਾਂ ਬਾਰੇ ਸੋਚਿਆ, ਕਿਉਂਕਿ ਅਸੀਂ ਥਾਂ ਥਾਂ ਜਾ ਕੇ ਦੇਖਦੇ ਹਾਂ ਗ੍ਰੰਥੀ ਸਿੰਘਾਂ ਦੀ ਹਾਲਤ ਬਹੁਤ ਹੀ ਖਸਤਾ ਜੀ। ਇਹ ਕੇਵਲ ਜਿਹੜਾ ਗ੍ਰੰਥੀ ਸਿੰਘ ਆ, ਠੀਕ ਹੈ, ਉਹ ਗ੍ਰੰਥੀ ਸਿੰਘ ਇਕੱਲਾ ਪਾਠ ਕਰ ਸਕਦਾ, ਜੇ ਨਾਲ ਕੀਰਤਨੀਆ ਵਾ ਉਹਦੀ ਇਨਕਮ ਥੋੜ੍ਹੀ ਜ਼ਿਆਦਾ ਹੈ, ਕਿਉਂਕਿ ਉਹ ਪ੍ਰੋਗਰਾਮ ਕੀਰਤਨ ਦਾ ਕਰਕੇ ਨਾਲ ਪੈਸਾ ਇਕੱਠਾ ਕਰ ਸਕਦਾ, ਮਾਇਆ ਇਕੱਠੀ ਕਰ ਸਕਦਾ। ਇੱਕ ਪ੍ਰੋਗਰਾਮ ਤੋਂ ਉਹਨੂੰ 1100 1200 ਬਣ ਜਾਂਦਾ। ਜਿਹੜਾ ਇਕੱਲਾ ਗ੍ਰੰਥੀ ਹੈ ਉਹਦੀ ਹਾਲਤ ਬਹੁਤ ਖਸਤਾ, ਉਹਨੂੰ ਤਾਂ ਉਹੀ 4000 ਮਿਲਦਾ।
ਸੋ ਗ੍ਰੰਥੀ ਸਿੰਘ ਵੀ ਜਿਹੜੇ ਹੈਗੇ ਆ ਸਾਡੇ ਨਾਲ ਇੱਥੇ, ਤੇ ਭਾਈ ਸਾਹਿਬ ਹੋਰਾਂ ਨਾਲ ਗੱਲ ਕਰਦੇ ਹਾਂ ਜੀ।
ਠੀਕ ਹੈ ਜੀ।
ਸੋ ਧੰਨ ਮਾਤਾ ਗੁਜਰੀ ਚੈਰੀਟੇਬਲ ਟਰਸੱਟ, ਭਾਈ ਸਾਹਿਬ ਭਾਈ ਗੁਰਪਾਲ ਸਿੰਘ ਜੀ, ਜੋ ਬੜਾ ਉਪਰਾਲਾ ਵਧੀਆ ਕੀਤਾ ਗ੍ਰੰਥੀ ਸਿੰਘਾਂ ਵਾਸਤੇ। ਆਪ ਹੋਰ ਵੀ ਸਿੰਘਾਂ ਨੂੰ ਪੁੱਛਿਆ ਹੈ, ਉਹਨਾਂ ਨੇ ਇਹੀ ਕਿਹਾ ਹੈ ਕਿ ਦਾਸ ਵੀ ਡਿਊਟੀ ਕਰਦੇ ਹਨ, ਹੋਰ ਨਾਲ ਵੀ ਡਿਊਟੀਆਂ ਕਰਦੇ ਹਨ। ਬਸ 4-5 ਹਜ਼ਾਰ ਰੁਪਇਆ ਤਨਖਾਹ ਹੈ, ਉਹਦੇ ਵਿੱਚ ਬੱਚਿਆਂ ਦਾ ਵੀ ਪਾਲਣ ਪੋਸ਼ਣ, ਬੱਚਿਆਂ ਨੂੰ ਪੜ੍ਹਾਈ ਕਰਾਉਣੀ ਜਾਂ ਘਰ ਦਾ ਗੁਜ਼ਾਰਾ, ਕੋਈ ਬਿਮਾਰੀ ਆ ਜਾਏ ਉਹਦਾ ਇਲਾਜ। ਤੇ ਬੇਨਤੀ ਹੈ ਪ੍ਰਬੰਧਕ ਵੀਰਾਂ ਨੂੰ, ਜੋ ਵੀ ਗੁਰੂ ਘਰਾਂ ਦੇ ਵਿੱਚ ਗ੍ਰੰਥੀ ਸਿੰਘ ਜਿਹਨਾਂ ਰੱਖੇ ਹਨ, ਉਹਨਾਂ ਦੀਆਂ ਵੱਧ ਤੋਂ ਵੱਧ ਘੱਟੋ ਘੱਟ 10,000 ਤਨਖਾਹ ਹੋਣੀ ਚਾਹੀਦੀ ਹੈ। ਆਪਾਂ ਗੁਰੂ ਘਰਾਂ ਦੇ ਉੱਪਰ ਲੱਖਾਂ ਰੁਪਈਆ ਲਾਉਂਦੇ ਹਾਂ, ਹੋਣਾ ਵੀ ਚਾਹੀਦਾ, ਲਾਉਣਾ ਵੀ ਚਾਹੀਦਾ, ਪਰ ਜਿਨ੍ਹਾਂ ਨੇ ਵਿੱਚ ਕਾਰਜ ਕਰਨੇ ਹਨ, ਗ੍ਰੰਥੀ ਸਿੰਘਾਂ ਨੇ ਪਾਠ ਕਰਨਾ ਹੈ, ਕੀਰਤਨ ਕਰਨਾ ਹੈ, ਕਥਾ ਕਰਨੀ ਹੈ, ਜੇ ਉਹਨਾਂ ਦੀਆਂ ਤਨਖਾਹਾਂ ਘੱਟ, ਪਰ ਕਈ ਪ੍ਰਬੰਧਕ ਵੀਰ ਐਸੇ ਹਨ, ਉਹ ਚਾਹੁੰਦੇ ਹਨ ਗ੍ਰੰਥੀ 5-4 ਹਜ਼ਾਰ 'ਤੇ ਹੋਵੇ ਤੇ ਉਹ ਡੋਲੂ ਚੱਕ ਕੇ ਗਜਾ ਵੀ ਕਰੇ, ਦੁੱਧ ਵੀ ਲਿਆਵੇ, ਉਹਦੇ ਬੱਚਿਆਂ ਦਾ ਪਾਲਣ ਪੋਸ਼ਣ ਕਰੇ। ਤੇ ਆਪਾਂ ਕਿੱਥੋਂ ਆਸ ਗ੍ਰੰਥੀ ਸਿੰਘ ਤੋਂ ਰੱਖ ਸਕਦੇ ਹਾਂ ਕਿ ਸਿੱਖੀ ਦਾ ਅੱਗੇ ਬੜ੍ਹਾਵਾ ਜਾਂ ਕੋਈ ਕਥਾ ਜਾਂ ਕੀਰਤਨ?
ਜਿਹੜਾ ਆਪਣੇ ਕੰਮ 'ਚ ਦੁਖੀ ਰਹੂਗਾ, ਆਪਣੇ ਘਰ ਦੇ ਦੁੱਖ ਜਿਹਦੇ ਸਿਰ ਤੇ ਚੜ੍ਹੇ ਰਹੇ, ਕਿੱਥੇ ਸੋਚੂਗਾ ਉਹ ਇਹਨਾਂ ਚੀਜ਼ਾਂ?
ਹਾਂਜੀ, ਹਾਂਜੀ।
ਤੇ ਗੱਲ ਇਹ ਹੈ ਵੀ ਹੁਣ ਜਦੋਂ ਇਸ ਸੰਸਥਾ ਦੇ ਵੱਲੋਂ ਤੁਹਾਡੇ ਨਾਲ ਸੰਪਰਕ ਕੀਤਾ ਗਿਆ ਵੀ ਸਿੰਘ ਸਾਹਿਬ ਜੀ, ਜੇ ਤੁਹਾਨੂੰ ਗੁਜ਼ਾਰਾ ਤੁਹਾਡਾ ਔਖਾ ਹੋ ਰਿਹਾ ਤਾਂ ਅਸੀਂ ਤੁਹਾਨੂੰ ਮਹੀਨੇ ਦਾ ਰਾਸ਼ਨ ਦੇਵਾਂਗੇ, ਫਿਰ ਕੋਈ ਬਲ ਮਿਲਿਆ ਜੀ ਤੁਹਾਨੂੰ ਵੀ ਆਹ ਤਾਂ ਯਾਰ ਬਹੁਤ ਵਧੀਆ ਉਪਰਾਲਾ ਹੋ ਗਿਆ, ਚਲੋ ਘੱਟੋ ਘੱਟ ਮਹੀਨੇ ਦੀ ਚਿੰਤਾ ਤਾਂ ਮੁੱਕੂਗੀ?
ਬਹੁਤ ਖੁਸ਼ੀ ਆ ਜੀ, ਬਹੁਤ ਬਹੁਤ ਇਸ ਟਰੱਸਟ ਦਾ ਧੰਨਵਾਦ ਜਿਨ੍ਹਾਂ ਨੇ ਉਪਰਾਲਾ ਕਰਕੇ ਗ੍ਰੰਥੀ ਸਿੰਘਾਂ ਦੀ ਮਦਦ ਕੀਤੀ ਹੈ। ਹੋਰ ਵੀ ਕਰਨਗੇ। ਜੋ ਹੋਰ ਦੁੱਖ ਤਕਲੀਫ ਬੱਚਿਆਂ ਦੇ ਵਿਆਹਾਂ ਦੀ ਗੱਲ ਕੀਤੀ ਹੈ, ਬਹੁਤ ਜ਼ਿਆਦਾ ਵੱਡਾ ਉਪਰਾਲਾ ਹੈ। ਸਤਿਗੁਰੂ ਇਸ ਟਰੱਸਟ ਨੂੰ ਚੜ੍ਹਦੀ ਕਲਾ। ਇਹ ਹਮੇਸ਼ਾ ਪ੍ਰਬੰਧਕ ਵੀਰਾਂ ਨੂੰ ਬੇਨਤੀ ਹੈ, ਉਹ ਵੀ ਗ੍ਰੰਥੀਆਂ ਨੂੰ ਸੰਭਾਲਣ ਦੀ ਕਿਰਪਾਲਤਾ ਕਰਨ ਅਤੇ ਵੱਧ ਤੋਂ ਵੱਧ ਉਹਨਾਂ ਨੂੰ ਸੇਵਾਵਾਂ ਵਧਾ ਕੇ ਤੇ ਵੱਧ ਸਿੱਖੀ ਦਾ ਪ੍ਰਚਾਰ ਕਰਵਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਵੇਂ ਦੇਖਦੇ ਹੋ ਜੀ ਭਾਜੀ? ਬਹੁਤ ਵਾਰੀ ਗਿਆ ਆਪਣੇ ਬੱਚਿਆਂ ਨੂੰ ਨਹੀਂ ਬਣਿਆ ਅੱਗੇ ਬਣਾਉਣਾ, ਅਜਿਹੇ ਹਾਲਾਤ ਹੋ ਜਾਂਦੇ। ਕਿਸ ਤਰ੍ਹਾਂ ਦਾ ਤੁਹਾਡਾ ਗੁਜ਼ਰ ਬਸਰ ਚੱਲਦਾ ਜਿਹੜਾ, ਜਿਸ ਤਰ੍ਹਾਂ ਦੇ ਹਾਲਾਤ ਨੇ?
ਸਹੀ ਹੈ ਜੀ, ਮੇਰੇ ਬੱਚੇ ਤਾਂ ਆਪ ਨਹੀਂ ਕੰਮ 'ਚ ਪੈ ਨਹੀਂ ਰਹੇ। ਤੁਸੀਂ ਥੋੜ੍ਹੀ ਤਨਖਾਹ 'ਤੇ ਟਾਈਮ ਪਾਸ ਕਰੀ ਜਾਂਦੇ, ਭਰਾ ਸਾਡੇ ਤੇ ਅਸੀਂ ਹੁਣ ਚਲੋ ਬਣੇ ਆ ਸ਼ੁਰੂ ਤੋਂ, ਚਲੋ ਚੱਲੀ ਜਾਂਦੇ।
ਨਹੀਂ, ਪਰ ਹੁਣ ਜਦੋਂ ਇਹ ਸੰਸਥਾ ਇੱਦਾਂ ਉਪਰਾਲਾ ਕਰਦੀ ਆ ਜਾਂ ਹੋਰ ਵੀਰ ਅੱਗੇ ਆਉਣਗੇ ਤਾਂ ਕੁਛ ਮਨ ਨੂੰ ਹੌਸਲਾ ਮਿਲਦਾ ਵੀ ਜੇ ਇੱਦਾਂ ਠੀਕ ਹੈ, ਸਹਾਰਾ ਮਿਲਦਾ, ਫਿਰ ਤਾਂ ਅਸੀਂ ਗੁਰੂ ਸਾਹਿਬ ਦੀ ਗੁਰੂ ਘਰ ਦੀ ਉਸਤਤ ਕਰੀਏ।
ਹਾਂਜੀ, ਸੇਵਾ ਕਰਾਂਗੇ ਜੀ, ਵਧੀਆ ਗੱਲ ਹੈ ਜੀ। ਸੇਵਾ ਕਰਾਂਗੇ, ਚੱਲੀ ਜਾਵੇ।
ਕਿਵੇਂ ਦੇਖਦੇ ਹੋ ਸਿੰਘ ਸਾਹਿਬ?
ਬਹੁਤ ਵਧੀਆ ਜੀ, ਸੇਵਾ ਕਰ ਰਹੇ ਗ੍ਰੰਥੀ ਸਿੰਘ ਦੇ ਰੂਪ ਵਿੱਚ ਮਹਾਰਾਜ ਨੇ ਚੜ੍ਹਦੀ ਕਲਾ ਰੱਖੇ। ਚੜ੍ਹਦੀ ਕਲਾ ਵਿੱਚ ਰੱਖੇ। ਗੁਰੂ ਗੁਰੂ ਘਰ ਦੀ ਗੁਰੂ ਘਰ ਦੀ ਸੇਵਾ ਕੀਤੀ ਤੇ ਮਹਾਰਾਜ ਨੇ ਅੱਗੇ ਰੱਖਣ। ਤੇ ਚਲੋ ਤਨਖਾਹ ਹੁਣ ਤਾਂ ਕਰਕੇ ਗੁਰੂ ਘਰ ਨਹੀਂ
ਸਿੰਘ ਸਾਹਿਬ, ਕਿਵੇਂ ਦੇਖਦੇ ਹੋ ਵੀ ਕਮੀ ਕਿੱਥੇ ਲੱਗਦੀ ਤੁਹਾਨੂੰ ਚੀਜ਼ਾਂ ਦੇ ਵਿੱਚ? ਬੋਲ ਨਹੀਂ ਸਕਦੇ। ਠੀਕ ਹੈ।
ਬੋਲੇ ਸੋ ਨਿਹਾਲ।
ਮਾਤਾ ਜੀ ਉੱਠ ਜਾਓ।
ਲੈਣ ਲੱਗ ਜਾਓ ਲੈਣ ਚ।
ਆ ਰੱਖਿਆ ਬਾਬਾ ਮਾਤਾ।
ਸਤਿ ਸ੍ਰੀ ਅਕਾਲ। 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 ਸਤਿ ਸ੍ਰੀ ਅਕਾਲ।
ਥੱਲੇ ਚੱਕ ਕੇ ਬਣਾਉਂਦਾ ਨਾ ਮੁੰਡਾ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਖਾਲਸਾ। ਖਾਲਸਾ। ਸਤਿ ਸ੍ਰੀ ਅਕਾਲ। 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 ਰਾਜ ਕਰੇਗਾ। ਖਾਲਸਾ। ਰਾਜ ਕਰੇਗਾ। ਖਾਲਸਾ। ਵੇਗ ਤੇਗ ਫਤਿਹ। ਵੇਗ ਤੇਗ ਫਤਿਹ। ਪੰਥ ਕੀ ਜੀਤ। ਤੇ ਨਿਸ਼ਾਨ। ਬੋਲੇ ਸੋ ਨਿਹਾਲ। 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 ਬੋਲੇ ਸੋ ਨਿਹਾਲ।
ਗ੍ਰੰਥੀ ਸਿੰਘਾਂ ਨੇ ਕਰਨਾ, ਗ੍ਰੰਥੀ ਸਿੰਘਾਂ ਨੇ ਹੀ ਆਪਣੇ ਨਗਰਾਂ ਦੇ ਵਿੱਚ ਪ੍ਰਚਾਰ ਕਰਨਾ ਹੁੰਦਾ, ਪਰ ਅੱਜ ਹਾਲਾਤ ਬੜੇ ਮਾੜੇ ਹੋ ਗਏ। ਤਾਂ ਗੱਲਾਂ ਇਹ ਦੇਖਣ ਨੂੰ ਮਿਲਦੀਆਂ ਕਿ ਗ੍ਰੰਥੀ ਸਿੰਘ ਆਪਣੇ ਘਰ ਦਾ ਗੁਜ਼ਾਰਾ ਨਹੀਂ ਕਰ ਪਾ ਰਿਹਾ।
ਬਿਲਕੁਲ ਜੀ, ਜੇਕਰ ਗ੍ਰੰਥੀ ਸਿੰਘਾਂ ਦੀ ਜਿਹੜੀ ਹਾਲਤ ਆ ਉਹ ਚੰਗੀ ਵਧੀਆ ਹਾਲਤ ਹੋਊਗੀ ਤਾਂ ਤਾਂ ਹੀ ਗ੍ਰੰਥੀ ਸਿੰਘ ਜਿਹੜੇ ਉਹ ਪ੍ਰਚਾਰ ਕਰ ਸਕਣਗੇ। ਜੇਕਰ ਅੱਜ ਸਾਡੀ ਜਿਹੜੀ ਸਿੱਖ ਕੌਮ ਆ ਉਹ ਨਿਘਾਰ ਵੱਲੀ ਨੂੰ ਜਾ ਰਹੀ ਹੈ ਜਾਂ ਪਤਿਤਪੁਣਾ ਵੱਧ ਰਿਹਾ ਹੈ ਜਾਂ ਸਾਡੇ ਬੱਚੇ ਜਿਹੜੇ ਨਸ਼ਿਆਂ ਦੇ ਵੱਲੀ ਨੂੰ ਜਾ ਰਹੇ ਨੇ, ਤਾਂ ਉਹਦਾ ਕਾਰਨ ਇਹੀ ਹੈ ਕਿਉਂਕਿ ਅਸੀਂ ਜਿਹੜੇ ਗੁਰਦੁਆਰਾ ਸਾਹਿਬ ਦੇ ਪ੍ਰਚਾਰਕ ਸੀ ਜਾਂ ਗ੍ਰੰਥੀ ਸਿੰਘ ਲਾ ਲਓ, ਰਾਗੀ ਸਿੰਘ ਲਾ ਲਓ, ਢਾਡੀ ਲਾ ਲਓ, ਕੋਈ ਵੀ ਆ, ਜਿਨ੍ਹਾਂ ਨੇ ਸਿੱਖੀ ਦਾ ਪ੍ਰਚਾਰ ਕਰਨਾ ਸੀਗਾ, ਇਹਨਾਂ ਲੋਕਾਂ ਦੇ ਵਿੱਚ ਜੋਸ਼ ਭਰਨਾ ਸੀ, ਇਹਨਾਂ ਨੂੰ ਜਗਾਉਣਾ ਸੀ, ਇਹਨਾਂ ਨੂੰ ਜਾਗਰਤ ਕਰਨਾ ਸੀ, ਉਹਨਾਂ ਨੂੰ ਤਾਂ ਵਿਚਾਰਿਆਂ ਨੂੰ ਆਪ ਨੂੰ ਸੁਰਤ ਨਹੀਂ ਆਉਂਦੀ ਗੀ, ਕਿਉਂਕਿ ਘਰ ਦੇ ਖਰਚੇ ਨਹੀਂ ਚੱਲਦੇ ਗੇ। ਅਤੇ ਜਿਹੜਾ ਗ੍ਰੰਥੀ ਸਿੰਘ ਆ ਤਕਰੀਬਨ ਸਵੇਰੇ 4 ਵਜੇ ਹੁਕਮਨਾਮਾ ਲੈਂਦਾ ਹੈ ਤਾਂ ਉਹ 3 ਵਜੇ ਉੱਠਦਾ ਹੈ। 3 ਵਜੇ ਉੱਠ ਕੇ ਉਹਨੇ ਘੰਟਾ 2 ਘੰਟੇ ਆਰਾਮ ਵੀ ਕਰਨਾ ਹੈ, ਫਿਰ ਉਹ ਪਹਿਲਾਂ ਨਿਤਨੇਮ ਕਰਦਾ, ਨਿਤਨੇਮ ਕਰਨ ਤੋਂ ਬਾਅਦ ਡਾਲੀ ਕਰਨ ਜਾਂਦਾ, ਫਿਰ ਉਹਦਾ ਸਹਿਜ ਪਾਠ ਹੁੰਦਾ, ਉੱਧਰ ਭੱਜਦਾ, ਫਿਰ ਕਿਸੇ ਅਖੰਡ ਪਾਠ ਪਾਸੇ ਭੱਜਦਾ, ਫਿਰ ਕਮੇਟੀ ਵਾਲਿਆਂ ਦਾ ਫੋਨ ਆਉਂਦਾ, ਕਿਸੇ ਨੂੰ ਭਾਂਡੇ ਦੇਣੇ ਆ, ਕਿਸੇ ਨੂੰ ਕਰਨਾ, ਉਹਨੇ ਰਾਖੀ ਵੀ ਕਰਨੀ ਆ। ਤਾਂ ਕਿ ਉਹ ਮਾਨਸਿਕ ਤੌਰ 'ਤੇ ਹਰ ਵਕਤ ਪਰੇਸ਼ਾਨ ਹੀ ਰਹਿੰਦਾ ਹੈ ਦਿਮਾਗੀ ਤੌਰ 'ਤੇ, ਕਿਉਂਕਿ ਗ੍ਰੰਥੀ ਸਿੰਘ ਉਹ ਚਾਹੀਦਾ ਵੀ ਸਵੇਰੇ ਉੱਠਿਆ, ਨਿਤਨੇਮ ਕਰਿਆ, ਉਸ ਤੋਂ ਬਾਅਦ 2-4 ਘੰਟੇ ਉਹ ਆਪਦੇ ਰੈਸਟ ਕਰੇ, ਉਸ ਤੋਂ ਬਾਅਦ ਉਹ ਇਤਿਹਾਸ ਨੂੰ ਪੜ੍ਹੇ, ਗੁਰਬਾਣੀ ਨੂੰ ਪੜ੍ਹੇ, ਉਹਨੂੰ ਵਿਚਾਰੇ ਅਤੇ ਸਵੇਰ ਨੂੰ ਸੰਗਤ ਨੂੰ ਕੁਛ ਸੁਣਾ ਸਕੇ। ਉਹਨੂੰ ਵਿਚਾਰੇ ਨੂੰ ਸੁਰਤ ਹੀ ਨਹੀਂ ਮਿਲਦੀ।
ਹੁਣ ਤੁਹਾਨੂੰ ਲੱਗਦਾ ਵੀ ਜਦੋਂ ਰਾਸ਼ਨ ਘਰ 'ਚ ਪੂਰਾ ਹੋਊਗਾ ਮਹੀਨੇ ਦਾ, ਤਾਂ ਫਿਰ ਗ੍ਰੰਥੀ ਸਿੰਘ ਨੂੰ ਪਿੱਛੇ ਦਾ ਫਿਕਰ ਤਾਂ ਨਹੀਂ ਹੋਊਗਾ, ਭਾਈ ਬੱਚੇ ਭੁੱਖੇ ਬੈਠੇ ਆ, ਧਿਆਨ ਤਾਂ ਰਹੂਗਾ ਕੰਮ ਦੇ ਵਿੱਚ?
ਹਾਂ, ਜਿਸ ਤਰ੍ਹਾਂ ਭਾਈ ਸਾਹਿਬ ਗੁਰਤਾਜ ਸਿੰਘ ਹੋਣੀ ਆ, ਇਹਨਾਂ ਨੇ ਜਿਹੜਾ ਉਪਰਾਲਾ ਕੀਤਾ ਹੈ, ਕਿਉਂਕਿ ਪਹਿਲਾਂ ਵੀ ਇਹ ਬਹੁਤ ਲੰਮੇ ਸਮੇਂ ਤੋਂ ਉਪਰਾਲੇ ਕਰਦੇ ਹੁੰਦੇ ਰਹੇ, ਦਾਸ ਕਾਫੀ ਸਮੇਂ ਤੋਂ ਇਹਨਾਂ ਦੇ ਨਾਲ ਵਿਚਰ ਰਿਹਾ ਹੈ ਵੀ ਜਿੱਥੇ ਜਿੱਥੇ ਵੀ ਕਿਸੇ ਨੂੰ ਕਿਸੇ ਵੀ ਪ੍ਰਕਾਰ ਦੀ ਕੋਈ, ਇਕੱਲੇ ਰਾਸ਼ਨ ਦੀ ਨਹੀਂ, ਕਿਸੇ ਵੀ ਪ੍ਰਕਾਰ ਦੀ ਕੋਈ ਪ੍ਰੋਬਲਮ ਪਈ ਆ ਤਾਂ ਇਹ ਉੱਥੇ ਹੀ ਜਾ ਕੇ ਖੜ੍ਹੇ ਆ। ਮੈਂ ਇਹਨਾਂ ਦੇ ਨਾਲ ਵੀ ਜਾਂਦਾ ਰਿਹਾ। ਹੁਣ ਵੀ ਜਿਹੜਾ ਇਹਨਾਂ ਨੇ ਉਪਰਾਲਾ ਕੀਤਾ ਬਹੁਤ ਵਧੀਆ ਅਤੇ ਸ਼ਲਾਘਾਯੋਗ ਉਪਰਾਲਾ ਹੈ, ਕਿਉਂਕਿ ਇਹਦੇ ਨਾਲ ਜਿਹੜਾ ਉਹਨਾਂ ਨੂੰ ਰਾਸ਼ਨ ਮਿਲ ਜਾਣਾ, ਇੱਕ ਗ੍ਰੰਥੀ ਸਿੰਘਾਂ ਨੂੰ ਉਹਦੇ ਨਾਲ ਕਾਫੀ ਵੱਡੀ ਰਾਹਤ ਮਿਲੂਗੀ, ਕਿਉਂਕਿ ਉਹਦੇ ਕੋਲ ਮਹੀਨੇ ਦਾ ਰਾਸ਼ਨ ਹੋਊਗਾ ਅਤੇ ਕਮ ਸੇ ਕਮ ਉਹਦੀ ਕੁਛ ਨਾ ਕੁਛ ਤਾਂ ਜਿਹੜੀ ਟੈਨਸ਼ਨ ਆ ਉਹ ਫਰੀ ਹੋਊਗਾ।
ਭਗਤਾਂ ਨੇ ਵੀ ਰੱਬ ਨੂੰ ਕਹਿਤਾ, ਭੁੱਖੇ ਭਗਤ ਨਾ ਕੀਜੈ ਜੈ ਮਾਲ ਆਪਣੀ ਲੀਜੈ, ਵੀ ਭੁੱਖੇ ਤੋਂ ਭਗਤੀ ਨਹੀਂ ਹੋਣੀ। ਜੇ ਭੁੱਖੇ ਹੀ ਗ੍ਰੰਥੀ ਸਿੰਘ ਰਹਿਣਗੇ ਤਾਂ ਅੱਗੇ ਫਿਰ ਕਿੱਥੇ ਉਪਦੇਸ਼ ਦੇ?
ਬਿਲਕੁਲ ਜੀ, ਬਿਲਕੁਲ। ਅੱਜ ਕੱਲ੍ਹ ਆਮ ਖਾਸ ਕਰਕੇ ਗ੍ਰੰਥੀ ਸਿੰਘਾਂ 'ਤੇ ਬਲੇਮ ਵੀ ਲਾਏ ਜਾਂਦੇ ਜੀ, ਗ੍ਰੰਥੀ ਸਿੰਘ ਗੋਲਕ ਚੋਂ ਪੈਸੇ ਕੱਢਦਾ ਸੀਗਾ ਜੀ, ਉਹਨੇ ਪੱਖਾ ਚੱਕ ਲਿਆ ਜੀ, ਉਹਨੇ ਆਹ ਕਰ ਲਿਆ। ਉਹਦੇ ਕਾਰਨ ਵੀ ਇਹੀ ਆ, ਜਿਹੜਾ ਬੰਦਾ ਹੁਣ ਭੁੱਖਾ ਮਰਦਾ ਵਿਚਾਰਾ, ਜਿਹਦਾ ਖਰਚਾ ਪੂਰਾ ਨਹੀਂ ਹੁੰਦਾ, ਕਿ ਜੋ ਗੋਲਕ ਚੋਂ ਪੈਸੇ ਨਹੀਂ ਕੱਢੂ ਤਾਂ ਹੋਰ ਕੀ ਕਰੂਗਾ? ਹੈ ਨਾ? ਇਹਦੇ ਵਿੱਚ ਗ੍ਰੰਥੀ ਸਿੰਘਾਂ ਦਾ ਕੋਈ ਦੋਸ਼ ਨਹੀਂ ਹੈ, ਕਮੀਆਂ ਸਾਡੇ ਵਿੱਚ ਨੇ, ਸਾਡੀ ਕੌਮ ਦੇ ਵਿੱਚ ਨੇ, ਕਿਉਂਕਿ ਅਸੀਂ ਗੁਰਦੁਆਰਾ ਸਾਹਿਬ 'ਤੇ ਪੱਥਰ ਲਾਤਾ, ਉਸ ਗੁੰਮਟਾਂ 'ਤੇ ਸੋਨਾ ਚੜ੍ਹਾ ਦਿੱਤਾ, ਪਰ ਬਹੁਤ ਸਾਰੇ ਗੁਰਦੁਆਰੇ ਐਸੇ ਨੇ, ਤੁਸੀਂ ਕਿਤੇ ਇਹ ਚੀਜ਼ਾਂ ਪ੍ਰੈਕਟੀਕਲ ਕਰਕੇ ਵੇਖੋ ਵੀ ਬਹੁਤ ਵੱਡੇ ਵੱਡੇ ਗੁਰਦੁਆਰੇ ਬਣੇ ਹੋਏ ਨੇ, ਪੱਥਰ ਲੱਗਿਆ ਵਾ, ਸੰਗਮਰਮਰ ਲੱਗਿਆ ਵਾ, ਹਰ ਪ੍ਰਕਾਰ ਦੀ ਸਹੂਲਤਾਂ। ਸਵੇਰੇ ਅੰਮ੍ਰਿਤ ਵੇਲੇ ਤੁਸੀਂ ਉੱਥੇ ਜਾਓ, 10 ਬੰਦੇ ਉੱਥੇ ਅੰਦਰ ਦਰਬਾਰ ਸਾਹਿਬ 'ਚ ਸੰਗਤ ਦੇ ਨਹੀਂ ਹੁੰਦੇ, ਹੈ ਨਾ? ਜੇ ਉੱਥੇ ਚੰਗਾ ਵਧੀਆ ਕੋਈ ਵਿਦਵਾਨ ਗ੍ਰੰਥੀ ਹੋ, ਕੋਈ ਸੁਣਾਊਗਾ, ਲੋਕਾਂ ਨੂੰ ਪ੍ਰੇਰਿਤ ਕਰੂਗਾ, ਫੇਰ ਹੀ ਸੰਗਤ ਆਊਗੀ। ਸਾਨੂੰ ਬਿਲਡਿੰਗਾਂ ਦੇ ਨਾਲੋਂ ਸਾਡੇ ਪ੍ਰਚਾਰਕ ਸੰਭਾਲਣੇ ਜ਼ਿਆਦਾ ਜ਼ਰੂਰੀ ਹੈ,
ਜਿਨ੍ਹਾਂ ਕਰਕੇ ਬਿਲਡਿੰਗਾਂ ਭਰ ਸਕਣ।
ਜਿਨ੍ਹਾਂ ਕਰਕੇ ਬਿਲਡਿੰਗਾਂ ਭਰ ਸਕਣ। ਜੇ ਅਸੀਂ ਆਪਦੇ ਪ੍ਰਚਾਰਕ ਨਹੀਂ ਸੰਭਾਲਦੇ, ਸਾਡੀਆਂ ਤਾਂ ਕਮੇਟੀਆਂ ਦੀਆਂ ਇਹ ਸਥਿਤੀਆਂ ਨੇ। ਕੱਲ੍ਹ ਮੈਂ ਬਾਘੇ ਪੁਰਾਣਾ ਸ਼ਹਿਰ ਦੇ ਵਿੱਚ ਇੱਕ ਮੀਟਿੰਗ ਕਰਕੇ ਆਏ, ਕਿਉਂਕਿ ਅਸੀਂ ਗਰਾਊਂਡ ਲੈਵਲ ਤੇ ਕੰਮ ਕਰਦਾ ਮੈਂ। ਜਿੱਥੇ ਵੀ ਮੈਨੂੰ ਪਿੰਡ ਦੇ ਵਿੱਚ ਅਸੀਂ ਵੜਦੇ, ਜਿੱਥੇ 10 ਬੰਦੇ ਖੜੇ ਮਿਲਦੇ ਆ, ਪਰਿਵਾਰ ਜਾਂ ਕੋਈ ਵੀ ਮਿਲਦੇ ਆ, ਅਸੀਂ ਉੱਥੇ ਜਾ ਕੇ ਆਪਣਾ ਪ੍ਰਚਾਰ ਕਰਨਾ ਸ਼ੁਰੂ ਕਰ ਦਿੰਦੇ ਆ।
ਜੀ।
ਜਾਂ ਬਹੁਤੇ ਪਿੰਡਾਂ ਦੇ ਵਿੱਚ ਸਾਨੂੰ ਜੰਡ ਥੱਲੇ ਬੈਠੇ ਜਾਂ ਸਿਵਿਆਂ ਦੇ ਵਿੱਚ ਬੈਠੇ, ਸ਼ਿੰਗਾਰ ਬੈਠੇ ਬਹੁਤ ਸਾਰੇ ਨੌਜਵਾਨ ਜਿਹੜੇ ਨੇ ਮਿਲਦੇ ਨੇ, ਅਸੀਂ ਉਹਨਾਂ ਨੂੰ ਮਿਲਦੇ। ਕੱਲ੍ਹ ਬਾਘਾ ਪੁਰਾਣਾ ਦੇ ਵਿੱਚ ਅਸੀਂ ਗੁਰਦੁਆਰਾ ਸਾਹਿਬ ਦੀ ਇੱਕ ਮੀਟਿੰਗ ਕੀਤੀ, ਕਾਫੀ ਉੱਥੇ ਸੰਗਤ ਦਾ ਇਕੱਠ ਹੋਇਆ। ਤਾਂ ਇੱਕ ਕਮੇਟੀ ਪਰਿਵਾਰ ਦਾ, ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਸੀ, ਉੱਠ ਕੇ ਖੜਾ ਹੋਇਆ, ਮੈਨੂੰ ਕਹਿੰਦਾ, ਬਾਬਾ ਜੀ, ਸਾਡੀ ਵੀ ਪ੍ਰੋਬਲਮ ਆ। ਮੈਂ ਕਿਹਾ, ਦੱਸੋ। ਕਹਿੰਦਾ ਜੀ, ਸਾਡੇ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਨੇ ਰੇਟ ਲਿਖ ਕੇ ਲਾਇਆ ਵਾ ਵੀ ਸਹਿਜ ਪਾਠ ਦੀ ਇੰਨੀ ਭੇਟਾ ਤੇ ਅਖੰਡ ਪਾਠ ਦੀ ਇੰਨੀ ਭੇਟਾ, ਸੁਖਮਨੀ ਸਾਹਿਬ ਦੀ ਇੰਨੀ ਭੇਟਾ। ਮੈਂ ਕਿਹਾ ਵੀ ਤੁਹਾਨੂੰ ਕੀ ਪ੍ਰੋਬਲਮ ਆ? ਕਹਿੰਦਾ ਜੀ, ਇੰਨੀ ਨਹੀਂ ਚਾਹੀਦੀ। ਤੇ ਮੈਂ ਕਿਹਾ, ਤੁਸੀਂ ਤਨਖਾਹ ਪੂਰੀ ਦੇ ਦਿਓ, ਫ੍ਰੀ ਕਰ ਦੂੰਗਾ। ਜਿਹੜੇ ਪ੍ਰਬੰਧਕ ਕਮੇਟੀਆਂ ਨਾ, ਉਹ ਇਹ ਤਾਂ ਚਾਹੁੰਦੀਆਂ ਨੇ ਵੀ ਸਾਡੀ ਗੋਲਕ ਤਾਂ ਭਰ ਜਾਵੇ, ਪਰ ਗ੍ਰੰਥੀ ਸਿੰਘ ਆ ਜਿਹੜਾ, ਉਹਨੂੰ ਨਾ ਕੁਛ ਮਿਲੇ। ਇਹ ਤਾਂ ਜਿਹੜਾ ਕਿਸੇ ਨੇ ਕੁੜਤਾ ਪਜਾਮਾ ਦੇਤਾ ਨਾ, ਇਹ ਜਿਹੜੇ ਪ੍ਰਬੰਧਕ ਕਮੇਟੀ ਵਾਲੇ, ਇਹਨਾਂ ਤੇ ਤਾਂ ਉਹ ਵੀ ਚੁੱਭਣ ਲੱਗ ਜਾਂਦਾ ਵੀ ਗ੍ਰੰਥੀ ਨੂੰ ਇੰਨਾ ਸੋਹਣਾ ਕੁੜਤਾ ਪਜਾਮਾ ਦੇਤਾ। ਜੇ ਕਿਸੇ ਨੇ ਚੰਗੀ ਜੁੱਤੀ ਦਿੱਤੀ ਗ੍ਰੰਥੀ ਨੂੰ, ਤਾਂ ਉਹਦੇ ਵੱਲ ਹੀ ਦੇਖਦੇ ਨੇ ਵੀ ਬਾਬੇ ਨੇ ਇੰਨੀ ਸੋਹਣੀ ਜੁੱਤੀ ਲੈ ਲਈ। ਇਹ ਨਹੀਂ ਦੇਖਦੇ ਵੀ ਬਾਬਾ ਯਾਰ ਸਵੇਰ ਤੋਂ ਲੈ ਕੇ ਤੁਹਾਡੀਆਂ ਅਰਦਾਸਾਂ ਬੇਨਤੀਆਂ ਕਰਦਾ ਹੈ, ਜੇ ਉਹਦੇ ਪੱਲੇ ਕੁਛ ਹੋਊਗਾ ਤਾਂ ਤੁਹਾਨੂੰ ਸੰਗਤ ਨੂੰ ਚੰਗਾ ਉਪਦੇਸ਼ ਦੇਊਗਾ, ਚੰਗਾ ਗਿਆਨ ਦੇਊਗਾ। ਜੋ ਵਿਚਾਰਾ ਆਪ ਹੀ ਦਿਮਾਗੀ ਤੌਰ ਤੇ ਪਰੇਸ਼ਾਨ ਰਹਿੰਦਾ ਹੈ, ਨਿਤਨੇਮ ਕਰਦਾ, ਉਹ ਕੂਲੇ ਮਾਰੀ ਜਾਂਦਾ, ਉਹਨੂੰ ਸੌਣ ਦਾ ਸਮਾਂ ਨਹੀਂ ਮਿਲਦਾ ਗਾ, ਤੇ ਉਹ ਸੰਗਤ ਨੂੰ ਕੀ ਭੇਟ ਕਰਦਾ।
ਸੋ ਬਿਲਕੁਲ ਜੀ, ਤੇ ਹੁਣ ਤੁਸੀਂ ਬਹੁਤ ਸਾਰੀ ਸੰਗਤ ਹੋਰ ਵੀ
ਬੋਲੇ ਸੋ ਨਿਹਾਲ।